ਪਹਿਲੀ ਅਪ੍ਰੈਲ 1621 ਈਸਵੀ ਜੋ ਕਿ ਪੰਜ ਵਿਸਾਖ 1678 ਈਸਵੀ ਸੰਮਤ ਬੰਦਾ ਹੈ ਦਾ ਅੰਮ੍ਰਿਤ ਵੇਲਾ ਵਿਸਾਖ ਦੀ ਰੁੱਤ ਵਿੱਚ ਚੜ੍ਹਦੀ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੂਹਿਆ ਤੇ ਇਹ ਮੰਦਰ ਸਾਹਿਬ ਵਿਖੇ ਆਸਾ ਕੀ ਵਾਰ ਦੇ ਅੰਤਮ ਸੰਤ ਸੰਪੂਰਨ ਹੋਏ ਗੁਰੂ ਕੇ ਮਹਿਲ ਤੋਂ ਸੁਨੇਹਾ ਆਇਆ ਕਿ ਦਲ ਪੰਜਨ ਗੁਰੂ ਛਟਮ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਸਿੱਖੋਂ ਇੱਕ ਨਰਾਨੀ ਬਾਲਕ ਦਾ ਆਗਮਨ ਹੋਇਆ ਹੈ ਸਭ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਕ ਚੱਲ ਪਏ ਆਪਣੇ ਮਹਿਲ ਵੱਲ ਕੁਛਾ ਗਮੀਰੂ ਦੇ ਦਰਸ਼ਨ ਕਰਨ ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ ਚਮਕੀਆਂ ਤੇ ਝੁੱਕ ਕੇ ਨਮਸਕਾਰ ਕੀਤੀ ਪਾਈਬੀ ਦੀ ਚੰਦੀ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਕਾਰਨ ਪੁੱਛਿਆ ਇਸ ਤਰ੍ਹਾਂ ਝੁੱਕ ਕੇ ਕੀਤੀ ਨਮਸਕਾਰ ਦਾ ਅੱਗੋਂ ਸੁਣ ਕੇ ਪਾਤਸ਼ਾਹ ਬਚਨ ਕੀਤੇ ਇਹ ਬਾਲਕ ਧਰਮ ਦੀ ਝਾਲ ਤੇ ਤਿਆਗ ਦੀ ਮੂਰਤ ਬਣੇਗਾ ਤੇ ਇਸ ਦਾ ਨਾਮ ਹੋਏਗਾ ਤਿਆਗਮਲ ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗਮਲ ਜੀ ਨੇ ਆਪਣੇ ਵੱਡੇ ਭਰਾ ਬਾਬਾ ਗੁਪਤਾ ਜੀ ਬਾਬਾ ਅਨੀਰਾਏ ਜੀ ਬਾਬਾ ਡਲਰਾਏ ਜੀ ਬਾਬਾ ਸੂਜੀ ਮਾਲਜੀ ਦੇ ਪੈਨ ਵੀਰੋ ਜੀ ਨਾਲ ਲਗਭਗ 6 ਸਾਲ ਤੱਕ ਫਿਰ ਅੰਮ੍ਰਿਤਸਰ ਸਾਹਿਬ ਵਿਖੇ ਆਪਣਾ ਬਚਪਨ گزارਿਆ ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਪਾਸ਼ਾਈ ਕਾਫ ਤੇ ਗੁਰਮਤਿ ਵਿੱਦਿਆ ਦਾ ਗਿਆਨ ਦਿੱਤਾ ਭਾਈ ਵੀਦੀ ਚੰਦੀ ਨੇ ਘੋੜਸਵਾਰੀ ਅਤੇ ਬਾਬਾ ਫੁੱਟਾ ਜੀ ਨੇ ਕਸਤਰ ਵਿੱਦਿਆ ਸਿਖਾਈ ਕੁਝ ਹੀ ਸਾਲਾਂ ਵਿੱਚ ਗਿਆਨ ਤੇ ਹਾਨ ਅਤੇ ਬਹਾਦਰੀ ਦਾ ਸਮੀਰ ਉਹ ਸਰਬ ਕਲਾ ਸੰਪੰਨ ਬਣ ਗਏ ਜਿਸ ਕਰਕੇ ਬਾਬਾ ਨੂੰ ਦਿੱਤਾ बच्चा बिना यह सब वे, मा सागे। वे के माता नानके तो है सच दयादार रुनेगा छेवें पातशाह सब तो छोटे पुत्र बाबा त्यागवाल जी जल जोह दो चार फरवरी सोलह सौ सो तेती ईस्वी में लालचंदी स्थिति गुजरी जी हादसा का बया हो का कर्म बेचा सारे ही डोही जश कर लगे वह दोनों सेवा का प्रतीक बन गए सोलह सौ तो पैंती ईस्वी ब्यागमान करतारपुर तो साहब की जंग छिड़ी अपने गुरु नेता श्री गुरु हरगोबिंद साहब जी की अगुवाई बबा त्यागवाल जी ने शमशीर हथ पड़ी से जूझना शुरू कर दिता समा बीत सूरज शिखर चढ़िया माता नानक जी ने स्नेहा भेज दिया बेटा सवेर के मैदानी जंगझ रहे हो हाले तो उम्र है बहुत छोटी तुम थक गए हो गए ਹੁਣ ਵਾਪਿਸ ਆ ਕੇ ਕੁਝ ਦਿਨ ਆਰਾਮ ਕਰ ਲਓ। ਪ੍ਰਤਿਆਗ ਮਲ ਜੀ ਨੇ ਉੱਤਰ ਭੇਜਿਆ। ਪਤਾ ਕੀ ਜੰਗ ਵਿੱਚੋਂ ਛਡਣਾ ਅਧਰਮ ਹੈ। ਇਸ ਲਈ ਮੈਂ ਆਪ ਜੀ ਦੇ ਹੁਕਮ ਦੀ ਪਾਲਣਾ ਨਹੀਂ ਕਰ ਸਕਦਾ। ਮੈਦਾਨੀ ਜੰਗ ਵਿੱਚੋਂ ਸੂਰਮਾ ਦੋ ਹਾਲਾਤਾਂ ਵਿੱਚ ਹੀ ਵਾਪਿਸ ਆ ਸਕਦਾ ਹੈ। ਜਾਂ ਜੰਗ ਫਤਿਹ ਕਰਕੇ ਜੇਤੂ ਦੇ ਰੂਪ ਵਿੱਚ ਆਵੇ ਜਾਂ ਸ਼ਹਾਦਤ پا ਕੇ ਸ਼ਹੀਦ ਹੋਵੇ। ਇਸ ਲਈ ਮੈਨੂੰ ਅਸੀਸਾ ਮੈਨੂੰ ਦਿਓ ਅਸੀਸਾ ਮੈਂ ਜੇਤੂ ਹੋ ਕੇ ਜੀ ਵਾਪਿਸ ਆਵਾਂ। ਤਿਆਗ ਮਲ ਜੀ ਨੇ ਮੈਦਾਨੀ ਜੰਗ ਅੰਦਰ ਆਪਣੀ ਤੇਗ ਤੇ ਜੋਰ ਦਿਖਾਏ। ਪੈਂਦੇ ਖਾਂ ਜੇ ਦੁਸ਼ਮਣ ਵੀ ਹਰਾ ਦਿੱਤੇ। ਬੀ ਕੀ ਤੀਖ ਦੇ ਜੋਰ ਐਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਪੁੱਤਰ ਨੂੰ ਸੀਨੇ ਲਾ ਕੇ ਕਿਹਾ ਹੁਣ ਤੋਂ ਤੁਹਾਡਾ ਨਾਮ ਤਿਆਗਮਲ ਨਹੀਂ ਸਦਾ ਲਈ ਤੀਖ ਬਹਾਦਰ ਹੀ ਰਹੇਗਾ ਸ੍ਰੀ ਗੁਰੂ